ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ 8 ਪੋਹ ਵੱਡੇ ਸਾਹਿਬਜ਼ਾਦਿਆਂ ਦੀ Shaheedi ਅਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਸਰਵਣ ਕਰਾਂਗੇ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਡੇ ਦੋ ਸਾਹਿਬਜ਼ਾਦੇ ਤੇ 40 ਕੁ ਸਿੰਘ ਚਮਕੌਰ ਦੀ ਗੜ੍ਹੀ ਅੰਦਰ ਠਹਿਰੇ ਸਨ। ਮੁਗਲ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ, ਜਿੱਥੇ ਅੱਜ ਤੱਕ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਤੇ ਬੇਮਿਸਾਲ ਜੰਗ ਹੋਈ। ਸਵਾ ਲਾਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਇੱਥੋਂ ਹੀ ਇਹ ਗੱਲ ਪ੍ਰਚਲਿਤ ਹੋਈ ਸੀ। ਜਦੋਂ ਮੁਗਲ ਫੌਜਾਂ ਨੇ ਗੜ੍ਹੀ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਜੀ ਅਤੇ ਸਿੰਘਾਂ ਨੇ ਅੰਦਰੋਂ ਹੀ ਤੀਰਾਂ ਦੀ ਬੁਛਾੜ ਨਾਲ ਕਿਸੇ ਨੂੰ ਅੰਦਰ ਗੜ੍ਹੀ ਦੇ ਅੰਦਰ ਦਾਖਲ ਨਾ ਹੋਣ ਦਿੱਤਾ ਤੇ ਬਹੁਤ ਸਾਰੇ ਮੁਗਲ ਸੈਨਿਕ ਮਾਰੇ ਗਏ। ਫਿਰ ਗੁਰੂ ਜੀ ਨੇ ਸਿੰਘਾਂ ਨੂੰ ਜਥਿਆਂ ਵਿੱਚ ਵੰਡ ਕੇ ਪੰਜ-ਪੰਜ ਸਿੰਘਾਂ ਦਾ ਜਥਾ ਬਣਾ ਕੇ ਬਾਹਰ ਭੇਜਣੇ ਸ਼ੁਰੂ ਕਰ ਦਿੱਤੇ। ਪਹਿਲਾ ਜਥਾ ਭਾਈ ਹਿੰਮਤ ਸਿੰਘ ਜੀ ਨੂੰ ਗੁਰੂ ਜੀ ਨੇ ਆਦੇਸ਼ ਦਿੱਤਾ ਕਿ ਉਹ ਆਪਣੇ ਸਾਥੀਆਂ ਨਾਲ ਜੰਗ ਵਿੱਚ ਜਾਣ। ਦੂਜੇ ਪਾਸੇ ਮੁਗਲ ਜਰਨੈਲ ਨਾਹਰ ਖਾਨ ਨੇ ਪੌੜੀ ਲਗਾ ਕੇ ਗੜ੍ਹੀ ਅੰਦਰ ਚੜ੍ਹਨ ਦੀ ਕੋਸ਼ਿਸ਼ ਕੀਤੀ। ਗੁਰੂ ਜੀ ਨੇ ਉਸ ਨੂੰ ਤੀਰ ਨਾਲ ਉੱਥੇ ਹੀ ਢਹਿ ਢੇਰੀ ਕਰ ਦਿੱਤਾ ਤੇ ਸਿੱਖਾਂ ਦੇ ਜਥੇ ਨੇ ਗੜ੍ਹੀ ਵਿੱਚੋਂ ਬਾਹਰ ਆ ਕੇ ਵਧ ਰਹੇ ਫੌਜੀਆਂ ਨੂੰ ਭਾਜੜਾਂ ਪਾ ਦਿੱਤੀਆਂ। ਕੁਝ ਦੇਰ ਤੱਕ ਖੂਬ ਜੰਗ ਹੋਇਆ। ਪੰਜ ਸਿੰਘਾਂ ਨੇ ਅਣਗਿਣਤ ਮੁਗਲ ਸੈਨਿਕਾਂ ਨੂੰ ਜੰਗ ਵਿੱਚ ਢਹਿ ਢੇਰੀ ਕਰ ਦਿੱਤਾ ਤੇ ਅਖੀਰ ਜੰਗ ਵਿੱਚ ਸ਼ਹੀਦ ਵੀ ਹੋ ਗਏ, ਆਪ ਵੀ ਸ਼ਹੀਦ ਹੋ ਗਏ। ਫਿਰ ਗੁਰੂ ਜੀ ਨੇ ਪੰਜ ਸਿੰਘਾਂ ਦਾ ਦੂਸਰਾ ਜਥਾ ਗਲੀ ਵਿੱਚ ਬਾਹਰ ਮੈਦਾਨ ਵਿੱਚ ਭੇਜਿਆ। ਇਸ ਜਥੇ ਨੇ ਵੀ ਅੱਗੇ ਵਧਦੇ ਹੋਏ ਦੁਸ਼ਮਣਾਂ ਦੇ ਪੈਰ ਉਖੇੜ ਦਿੱਤੇ ਤੇ ਦੁਸ਼ਮਣਾਂ ਦਾ ਭਾਰੀ ਜਾਨੀ ਨੁਕਸਾਨ ਕਰਦੇ ਹੋਏ ਖੁਦ ਵੀ ਸ਼ਹੀਦ ਹੋ ਗਏ। ਇਸ ਤਰ੍ਹਾਂ ਹੀ ਜੰਗ ਦਾ ਸਿਲਸਿਲਾ ਜਾਰੀ ਰਿਹਾ। ਸਿੰਘਾਂ ਨੂੰ ਸ਼ਹੀਦ ਹੁੰਦੇ ਵੇਖ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਵੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੋਂ ਜੰਗ ਵਿੱਚ ਜਾਣ ਦੀ ਆਗਿਆ ਮੰਗੀ, ਪਰ ਸਿੰਘਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ ਸਾਹਿਬਜ਼ਾਦੇ ਨੂੰ ਜੰਗ ਵਿੱਚ ਨਾ ਭੇਜਣ। ਇਹ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਤੁਸੀਂ ਕਿਹੜੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹੋ? ਤੁਸੀਂ ਸਾਰੇ ਹੀ ਮੇਰੇ ਸਾਹਿਬਜ਼ਾਦੇ ਹੋ। ਫਿਰ ਗੁਰੂ ਜੀ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਜੰਗ ਦੇ ਮੈਦਾਨ ਵਿੱਚ ਤੋਰਿਆ। ਬਸ ਫਿਰ ਕੀ ਸੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਚਾਰ ਸਿੰਘਾਂ ਨਾਲ ਗੜ੍ਹੀ ਵਿੱਚੋਂ ਬਾਹਰ ਆਉਂਦੇ ਹੀ ਮੁਗਲਾਂ ਫੌਜਾਂ ਉੱਤੇ ਅਜਿਹੇ ਟੁੱਟ ਪਏ ਕਿ ਮੁਗਲ ਫੌਜਾਂ ਨੂੰ ਭਾਜੜਾਂ ਪਾ ਦਿੱਤੀਆਂ ਤੇ ਅਣਗਿਣਤ ਮੁਗਲ ਫੌਜਾਂ ਨੂੰ ਮਾਰ ਕੇ ਖੁਦ ਵੀ ਸ਼ਹੀਦ ਹੋ ਗਏ।
ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ, ਉਹਨਾਂ ਦੇ ਸਰੀਰ 'ਤੇ 395 ਫੱਟ ਲੱਗੇ ਸੀ।
ਜਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਸ਼ਹੀਦ ਹੁੰਦੇ ਛੋਟੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਦੇਖਿਆ ਤਾਂ ਉਹਨਾਂ ਨੇ ਗੁਰੂ ਜੀ ਨੂੰ, ਪਿਤਾ ਜੀ ਨੂੰ ਕਿਹਾ ਕਿ ਜੰਗ ਦੇ ਮੈਦਾਨ ਵਿੱਚ ਜਾਣ ਲਈ ਆਗਿਆ ਮੰਗੀ। ਜਦੋਂ ਜੁਝਾਰ ਸਿੰਘ ਜੰਗ ਵਿੱਚ ਮੁਗਲਾਂ ਦੇ ਆਹੂ ਲਾਉਂਦੇ ਤਾਂ ਗੁਰੂ ਜੀ ਨੇ ਵੇਖ ਕੇ ਬਹੁਤ ਪ੍ਰਸੰਨ ਹੁੰਦੇ। ਜੁਝਾਰ ਸਿੰਘ ਵੈਰੀ ਫੌਜ ਵਿੱਚ ਘੇਰ ਲਏ ਗਏ। ਉਹਨਾਂ ਨੇ ਬਹਾਦਰੀ ਦੇ ਜੌਹਰ ਵਿਖਾਉਂਦੇ ਹੋਏ Shaheedi ਪ੍ਰਾਪਤ ਕਰ ਲਈ। ਗੁਰੂ ਜੀ ਨੇ ਦੋਨਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੁੰਦੇ ਵੇਖ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਰਹੇ ਸੀ ਤਾਂ ਸਿੰਘਾਂ ਦੀ ਡਿਊਟੀ ਲਾਈ ਸੀ ਵੀ ਜਦੋਂ ਕੋਈ ਵੀ ਸਿੰਘ ਸ਼ਹੀਦ ਹੋਵੇ ਨਾ ਤਾਂ ਜੈਕਾਰਾ ਛੱਡਿਓ। ਹੁਣ ਇਹ ਗੱਲ ਗੁਰਮੁਖ ਪਿਆਰਿਓ ਬੜੀ ਪ੍ਰਚਲਿਤ ਹੈ ਵੀ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦੇ ਵੇਖ ਗੁਰੂ ਜੀ ਨੇ ਜੈਕਾਰੇ ਛੱਡੇ। ਕਿਉਂ ਛੱਡੇ ਸੀ? ਕਿਉਂਕਿ ਉੱਥੇ ਡਿਊਟੀ ਲਾਈ ਸੀ ਵੀ ਜਦੋਂ ਕੋਈ ਵੀ ਸਿੰਘ ਸ਼ਹੀਦ ਹੋਵੇ ਨਾ ਜੰਗ ਦੇ ਵਿੱਚ ਤਾਂ ਤੁਸੀਂ ਜੈਕਾਰਾ ਛੱਡਣਾ। ਹੁਣ ਜਦੋਂ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋਏ ਤਾਂ ਉਹ ਸਿੰਘ ਦਾ ਐਡਾ ਜ਼ੇਰਾ ਨਾ ਪਿਆ ਵੀ ਮੈਂ ਜੈਕਾਰਾ ਛੱਡਾਂ। ਜਦੋਂ ਉਹਨੇ ਜੈਕਾਰਾ ਨਾ ਛੱਡਿਆ ਨਾ, ਤਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਜੈਕਾਰਾ ਛੱਡਿਆ ਸੀ। ਇਸੇ ਤਰ੍ਹਾਂ ਬਾਬਾ ਜੁਝਾਰ ਸਿੰਘ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਵੀ ਉਹ ਜਿਹੜਾ ਸਿੰਘ ਸੀ ਖੜਾ, ਉਹਨੇ ਜੈਕਾਰਾ ਨਾ ਛੱਡਿਆ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਜੈਕਾਰੇ ਛੱਡੇ ਸੀ। ਦੇਖੋ ਗੁਰਮੁਖ ਪਿਆਰਿਓ, ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੈਕਾਰੇ ਛੱਡੇ ਸੀ। ਇਹਦੇ ਬਾਬਤ ਬਹੁਤ ਸੋਹਣੀ ਗੱਲ ਕਿਸੇ ਨੇ ਲਿਖੀ ਹੈ ਕਿ ਦੋ ਪੂਤ ਰਹੇ ਘਰ ਬਣ ਕੋ ਸਿਧਾਰੇ ਦੋ, ਦਸ਼ਰਥ ਗਿਰ ਕਰ ਪ੍ਰਾਣ ਕੋ ਨਿਕਾਰਾ ਹੈ। ਕਹਿੰਦੇ ਦਸ਼ਰਥ ਰਾਜਾ ਸੀ ਜਿਹੜਾ, ਉਹਦੇ ਦੋ ਪੁੱਤਰ ਬਨਵਾਸ ਵਾਸਤੇ ਗਏ ਸੀ ਨਾ ਰਾਮਚੰਦਰ ਮਹਾਰਾਜ ਜੀ, ਤੇ ਦੋ ਤੇ ਘਰ ਹੀ ਸੀ, ਤੇ ਸਜ਼ਾ ਹੋਈ ਸੀ ਕੱਲੇ ਰਾਮਚੰਦਰ ਮਹਾਰਾਜ ਜੀ ਨੂੰ, 14 ਸਾਲ ਦਾ ਬਨਵਾਸ ਹੋਇਆ ਸੀ, ਤੇ ਲక్ష్ਮਣ ਭਰਾਤਾ ਭਰਾ ਕਰਕੇ ਗਏ ਸੀ। ਦੋ ਪੁੱਤਰ ਗਏ ਸੀ ਬਣਾ ਵਾਸਤੇ, ਦੋ ਤਾਂ ਘਰੇ ਸੀ ਨਾ, ਪਰ ਦਸ਼ਰਥ ਗਿਰ ਕਰ ਪ੍ਰਾਣ ਕੋ ਨਿਕਾਰਾ ਹੈ। ਤੇ ਇਸੇ ਤਰ੍ਹਾਂ ਅਸ ਅਸਥਾਮਾ ਹਤੋ ਦਰੋਣਾ ਜੀ ਨੇ ਪ੍ਰਾਣ ਤਿਆਗੇ। ਕਹਿੰਦੇ ਦਰੋਣਾਚਾਰੀਆ ਸੀ ਨਾ ਜਿਹੜਾ, ਉਹਦੇ ਪੁੱਤਰ ਦਾ ਨਾਮ ਸੀ ਅਸ ਅਸਥਾਮਾ। ਜਦੋਂ ਕੈਰੋ ਪਾਂਡਵਾਂ ਦੀ ਜੰਗ ਹੋਈ ਤੇ ਕ੍ਰਿਸ਼ਨ ਮਹਾਰਾਜ ਜੀ ਕਹਿਣ ਲੱਗੇ ਅਰਜਨ ਨੂੰ, ਕਹਿੰਦੇ ਵੀ ਜੇ ਆਪਾਂ ਜੰਗ ਜਿੱਤਣੀ ਹੈ ਨਾ, ਪਾਂਡਵ ਕਹਿਣ ਲੱਗੇ ਵੀ ਆਪਾਂ ਨੂੰ ਦਰੋਣਾਚਾਰੀਆ ਨੂੰ ਮਾਰਨਾ ਪਊ। ਵੀ ਅਰਜਨ ਕਹਿੰਦਾ ਵੀ ਮਹਾਰਾਜ ਆਪਾਂ ਦਰੋਣਾਚਾਰੀਆ ਨੂੰ ਕਿਵੇਂ ਮਾਰਾਂਗੇ, ਉਹ ਤਾਂ ਆਪਣਾ ਗੁਰੂ ਹੈ, ਮੈਂ ਨਹੀਂ ਉਹ ਤੇ ਵਾਰ ਕਰ ਸਕਦਾ, ਜੋ ਮਰਜ਼ੀ ਹੋ ਜਾਵੇ, ਹਾਰੀਏ ਜਿੱਤੀਏ, ਮੈਂ ਆਪਣੇ ਗੁਰੂ ਤੇ ਵਾਰ ਨਹੀਂ ਕਰ ਸਕਦਾ। ਫਿਰ ਦਰੋਣਾਚਾਰੀਆ ਨੂੰ ਮਾਰਨ ਵਾਸਤੇ ਇੱਕ ਉਹਨਾਂ ਨੇ ਰਚਨਾ ਵਿਧੀ ਬਣਾਈ ਸੀ। ਕਹਿੰਦੇ ਦਰੋਣਾਚਾਰੀਆ ਦੇ ਪੁੱਤਰ ਦਾ ਨਾਮ ਸੀ ਅਸ ਅਸਥਾਮਾ, ਤੇ ਉਹਨਾਂ ਨੇ ਇੱਕ ਹਾਥੀ ਦੇ ਬੱਚੇ ਦਾ ਨਾਮ ਅਸ ਅਸਥਾਮਾ ਰੱਖ ਲਿਆ ਗੁਰਮੁਖ ਪਿਆਰਿਓ। ਤੇ ਕੁਝ ਦਿਨ ਅਸ ਅਸਥਾਮਾ ਕਹਿ ਕੇ ਬੁਲਾਉਂਦੇ ਰਹੇ, ਤੇ ਫਿਰ ਇੱਕ ਦਿਨ ਉਹਨੂੰ ਤੀਰ ਨਾਲ ਮਾਰ ਕੇ ਉਹਨੂੰ ਮਾਰ ਦਿੱਤਾ, ਖਤਮ ਕਰ ਦਿੱਤਾ। ਤੇ ਜੰਗ ਦੇ ਵਿੱਚ ਆ ਕੇ ਰੌਲਾ ਪਾ ਦਿੱਤਾ ਕਿ ਅਸ ਅਸਥਾਮਾ ਮਰ ਗਿਆ, ਅਸ ਅਸਥਾਮਾ ਮਰ ਗਿਆ। ਜਦ ਦਰੋਣਾਚਾਰੀਆ ਨੇ ਇਹ ਗੱਲ ਸੁਣੀ ਨਾ, ਤਾਂ ਇਹ ਗੱਲ ਸੁਣਦੇ ਸਾਰ ਹੀ ਗੁਰਮੁਖ ਪਿਆਰਿਓ ਆਪਣੇ ਪ੍ਰਾਣ ਤਿਆਗ ਦਿੱਤੇ। ਅਸ ਅਸਥਾਮਾ ਹਤੋ ਦਰੋਣਾ ਜੀ ਨੇ ਪ੍ਰਾਣ ਤਿਆਗੇ, ਨਰ ਅਰ ਕੁੰਚਰ ਕਾ ਭੇਦ ਨਾ ਵਿਚਾਰਾ ਹੈ। 100 ਪੂਤ ਮੇ ਜਬ ਵਸਿਸ਼ਟ ਮੁਨ ਗਿਆਨੀ ਜੀ ਕੇ, ਤਨ ਬੱਥਰ ਬਾਂਹ ਤਰ ਬਿਆਸਰੀ ਮੈਂ ਡਾਰਾ ਹੈ। ਰਿਸ਼ੀ ਨੂੰ ਰਿਸ਼ੀ ਨੇ ਸ਼ਰਾਪ ਦਿੱਤਾ ਕਿ ਤੇਰੇ 100 ਪੁੱਤਰ ਮਾਰੇ ਜਾਣ, ਤੇ 100 ਪੁੱਤ ਮੁਏ ਜਬ ਵਸਿਸ਼ਟ ਮੁਨ ਗਿਆਨੀ ਜੀ ਕੇ, ਤਨ ਪੱਥਰ ਬਾਂਧ ਤਨ ਬਿਆਸਰੀ ਮੇ ਦਾਰਾ ਹੈ। ਜਦੋਂ ਉਹਦੇ 100 ਦੇ 100 ਪੁੱਤਰ ਮਰ ਗਏ ਨਾ, ਸ਼ਰਾਪ ਦੇ ਦਿੱਤਾ ਦੂਸਰੇ ਰਿਸ਼ੀ ਨੇ। ਗੱਲ ਸਿਰਫ ਕੀ ਸੀ ਗੁਰਮੁਖ ਪਿਆਰਿਓ, ਕਿਉਂ ਸ਼ਰਾਪ ਦਿੱਤਾ ਸੀ? ਕਹਿੰਦਾ ਉਹਨੇ ਕਹਿਤਾ ਸੀ ਆਓ ਰਾਜ ਰਿਸ਼ੀ ਜੀ ਬੈਠੋ। ਉਹ ਕਹਿੰਦਾ ਮੈਨੂੰ ਰਾਜ ਰਿਸ਼ੀ ਕਿਉਂ ਕਿਹਾ ਤੇ ਮੈਨੂੰ ਬ੍ਰਹਮ ਰਿਸ਼ੀ ਕਿਉਂ ਨਹੀਂ ਕਿਹਾ, ਤੇਰੇ 100 ਦੇ 100 ਪੁੱਤਰ ਮਰ ਜਾਣਗੇ, ਇਹ ਸ਼ਰਾਪ ਦਿੱਤਾ ਸੀ। ਤੇ ਜਦੋਂ ਉਹਦੇ 100 ਪੁੱਤਰ ਮਰ ਗਏ ਤੇ ਉਹਨੇ ਆਪਣੇ ਤਨ ਨਾਲ ਪੱਥਰ ਵੱਢ ਕੇ ਕਹਿੰਦੇ ਬਿਆਸ ਨਦੀ ਦੇ ਵਿੱਚ ਆਪਣੇ ਆਪ ਨੂੰ ਡਾਲ ਦਿੱਤਾ। ਹੁਣ ਬਿਆਸ ਨਦੀ ਸੀ ਜਿਹੜੀ ਗੁਰਮੁਖ ਪਿਆਰਿਓ, ਭੈ ਵਿੱਚ ਪਵਨ ਬਹਿ ਸਦਬਾਉ, ਭੈ ਵਿੱਚ ਚੱਲੈ ਲੱਖ ਦਰਿਆ। ਉਹ ਜਿਹੜੇ ਦਰਿਆ ਚੱਲਦੇ ਨੇ ਉਹ ਵੀ ਭੈ ਵਿੱਚ ਚੱਲਦੇ ਨੇ ਪਰਮਾਤਮਾ ਦੇ। ਉਹਨਾਂ ਨੇ ਸੋਚਿਆ ਵੀ ਐਡਾ ਵੱਡਾ ਰਿਸ਼ੀ ਹੈ ਇਹ, ਇਹਨੂੰ ਅਸੀਂ ਕਿਵੇਂ ਡੋਬ ਦਈਏ? ਤੇ ਉਹ ਪਾਣੀ ਸੀ ਜਿਹੜਾ ਨੀਚੇ ਵਹਿ ਗਿਆ ਜੀ, ਡੁੱਬ ਨਾ ਸਕਿਆ ਉਹ ਰਿਸ਼ੀ। ਤਨ ਪੱਥਰ ਬਾਂਧ ਤਨ ਬਿਆਸਰੀ ਮੈਂ ਡਾਰਾ ਹੈ। ਤੇ ਫਿਰ ਉਦੋਂ ਜਦੋਂ ਨਾ ਡੁੱਬਿਆ ਨਾ, ਫਿਰ ਆਕਾਸ਼ਬਾਣੀ ਹੋਈ, ਕਹਿੰਦੇ ਰਿਸ਼ੀ ਕਿਉਂ ਮਰ ਰਿਹਾ ਹੈ, ਚੱਲ ਤੈਨੂੰ ਇੱਕ ਪੁੱਤਰ ਹੋਰ ਦਿੱਤਾ। ਤੇ ਇਸ ਤਰ੍ਹਾਂ ਫਿਰ ਉਹਦੀ ਜਾਨ ਬਖਸ਼ੀ ਗੁਰਮੁਖ ਪਿਆਰਿਓ। 100 ਪੁੱਤਰ ਮੂਏ ਜਾ ਵਸਿਸ਼ਟ ਮੁਨ ਗਿਆਨੀ ਜੀ ਕੇ ਤਨ ਪੱਥਰ ਬਾਂਧ ਤਨ ਬਿਆਸਰੀ ਮੈਂ ਡਾਰਾ ਹੈ, ਐਸਾ ਕੋਈ ਨਾ ਜਨਮਿਓ ਜਹਾਨ ਵਿੱਚ ਖਾਲਸਾ ਜੀ, ਚਾਰ ਪੁੱਤਰ ਵਾਰ ਕੇ ਵੀ ਸ਼ੁਕਰ ਗੁਜ਼ਾਰਾ ਹੈ। ਕੋਈ ਐਸਾ ਹੈ ਗੁਰਮੁਖ ਪਿਆਰਿਓ ਜਿਹਨੇ ਆਪਣੇ ਬੱਚਿਆਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਜੈਕਾਰੇ ਛੱਡੇ ਹੋਣ? ਤੇ ਇਹ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਜਾਂ ਵਾਲੇ ਹੀ ਹੈ। ਇਸ ਤਰ੍ਹਾਂ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਸਿੰਘ ਸ਼ਹੀਦ ਹੁੰਦੇ ਗਏ ਤੇ ਸਿੰਘਾਂ ਨੇ ਸਤਿਗੁਰੂ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਇਹ ਗੜ੍ਹੀ ਛੱਡ ਕੇ ਬਾਹਰ ਚਲੇ ਜਾਓ, ਕਿਉਂਕਿ ਜੇ ਮਾਲੀ ਨਾ ਰਿਹਾ ਤਾਂ ਬਾਗ ਕਿੱਥੋਂ ਪੈਦਾ ਹੋਣਾ? ਠੀਕ ਹੈ ਨਾ, ਜੇ ਬਾਗ ਖਤਮ ਹੋ ਗਿਆ ਨਾ, ਮਾਲੀ ਜਿਉਂਦਾ ਤਾਂ ਉਹ ਮਾਲੀ ਲੱਖਾਂ ਬਾਗ ਪੈਦਾ ਕਰ ਸਕਦਾ, ਮਾਲੀ ਤੇ ਜਿਉਂਦਾ ਨਾ। ਪਰ ਜੇ ਮਾਲੀ ਹੀ ਚਲਿਆ ਗਿਆ ਮਹਾਰਾਜ, ਤੇ ਫਿਰ ਬਾਗ ਕਿੱਥੋਂ ਪੈਦਾ ਹੋਣਗੇ? ਇਸ ਕਰਕੇ ਤੁਸੀਂ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਕਿਲ੍ਹਾ ਛੱਡ ਕੇ ਬਾਹਰ ਚਲੇ ਜਾਓ। ਪਰ ਸਤਿਗੁਰੂ ਮਹਾਰਾਜ ਜੀ ਕਹਿੰਦੇ, ਭਾਈ ਅਸੀਂ ਇੱਥੋਂ ਤੁਹਾਨੂੰ ਇਸ ਹਾਲਾਤ ਦੇ ਵਿੱਚ ਛੱਡ ਕੇ ਕਿਵੇਂ ਜਾ ਸਕਦੇ ਹਾਂ? ਤੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ ਨਾ ਮੰਨੇ। ਫਿਰ ਪੰਜਾਂ ਸਿੰਘਾਂ ਨੇ ਕਿਹਾ, ਮਹਾਰਾਜ ਤੁਸੀਂ ਪੰਜ ਸਿੰਘਾਂ ਦਾ ਕਿਹਾ ਨਹੀਂ ਮੋੜ ਸਕਦੇ, ਤੁਹਾਡਾ ਹੀ ਵਚਨ ਹੈ ਵੀ ਪੰਜਾਂ ਦੀ ਕੀਤੀ ਨੂੰ ਕੋਈ ਮੋੜ ਨਹੀਂ ਸਕਦਾ। ਪੰਚ ਪਰਮਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਤੇ ਫਿਰ ਸਤਿਗੁਰੂ ਮਹਾਰਾਜ ਜੀ ਨੇ ਕਹਿੰਦੇ ਫਿਰ ਉਦੋਂ ਕਿਲ੍ਹਾ ਛੱਡਣਾ ਕੀਤਾ, ਜਿਹੜਾ ਸੀ ਚਮਕੌਰ ਦੇ ਕਿਲ੍ਹੇ ਨੂੰ ਛੱਡਣਾ ਕੀਤਾ। ਪੰਜ ਸਿੰਘਾਂ ਦਾ ਸਤਿਗੁਰੂ ਮਹਾਰਾਜ ਜੀ ਹੁਕਮ ਨਹੀਂ ਮੋੜ ਸਕੇ।
ਗੁਰੂ ਜੀ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਦੇ ਸਜਾ ਕੇ, ਤੇ ਫਿਰ ਉੱਥੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਮਹਾਰਾਜ ਜੀ ਕਹਿੰਦੇ ਤਾੜੀ ਮਾਰ ਕੇ ਨਿਕਲੇ। ਪੰਜਾਬਾ ਮਸੰਦ ਸੀ, ਉਹਦੇ ਖੂਹ 'ਤੇ ਗਏ, ਪਰ ਉਹਨੇ ਵੀ ਜਦੋਂ ਦੇਖਿਆ ਵੀ ਹਾਲਾਤ ਇਸ ਤਰ੍ਹਾਂ ਦੇ ਨੇ, ਉਹਨੇ ਵੀ ਮਹਾਰਾਜ ਜੀ ਦਾ ਸਤਿਕਾਰ ਨਾ ਕੀਤਾ। ਪਰ ਗੁਲਾਬੇ ਪੰਜਾਬੇ ਮਸੰਦ ਦਾ ਨੌਕਰ ਸੀ ਜਿਉਣਾ, ਉਹਨੇ ਮਹਾਰਾਜ ਜੀ ਦਾ ਸਤਿਕਾਰ ਕੀਤਾ। ਉਹਨੇ ਟਿੰਡ ਦੇ ਵਿੱਚ ਮਹਾਰਾਜ ਜੀ ਨੂੰ ਅੱਗ ਪਾ ਕੇ ਦਿੱਤੀ। ਜਿਹੜੀ ਟਿੰਡ ਦਾ ਸਿਰਹਾਣਾ ਲਾ ਕੇ ਮਹਾਰਾਜ ਜੀ ਸੁੱਤੇ ਸੀ ਨਾ, ਉਹ ਉਹਨਾਂ ਦਾ ਜਿਹੜਾ ਨੌਕਰ ਸੀ ਜਿਉਣਾ, ਉਹਨੇ ਦਿੱਤੀ ਸੀ। ਤੇ ਫਿਰ ਮਹਾਰਾਜ ਜੀ ਮਾਛੀਵਾੜਾ ਦੇ ਜੰਗਲਾਂ 'ਚ ਗਏ।
ਉਧਰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਕੁੰਮੇ ਮਾਸਕੀ ਦੀ ਝੁੱਗੀ ਵਿੱਚ ਆਰਾਮ ਕਰ ਰਹੇ ਸੀ। ਤਾਂ ਕੁੰਮੇ ਮਾਸਕੀ ਨੇ ਲਾਗੇ ਰਹਿੰਦੀ ਮਾਈ ਲక్ష్ਮੀ ਨੂੰ ਜਾ ਕੇ ਦੱਸਿਆ ਕਿ ਸਾਡੀ ਝੁੱਗੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਅਤੇ ਉਹਨਾਂ ਦੇ ਦੋ ਛੋਟੇ ਲਾਲ ਠਹਿਰੇ ਹਨ। ਇਹ ਸੁਣ ਕੇ ਮਾਈ ਲక్ష్ਮੀ ਬਹੁਤ ਪ੍ਰਸੰਨ ਹੋਈ ਤੇ ਭੋਜਨ ਤਿਆਰ ਕਰਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਲਈ ਲਿਆਂਦਾ, ਉਹਨਾਂ ਨੂੰ ਛਕਾਇਆ। ਫਿਰ ਮਾਤਾ ਜੀ ਨੇ ਕੁੰਮੇ ਮਾਸਕੀ ਨੂੰ ਕਿਹਾ ਕਿ ਸਾਨੂੰ ਕਿਸੇ ਨਾਲ ਸਿੰਘ ਨਾਲ ਮਿਲਾ ਦਿਓ। ਕੁੰਮੇ ਮਾਸਕੀ ਨੇ ਮਾਤਾ ਜੀ ਦਾ ਹੁਕਮ ਸੁਣ ਕੇ ਕਿਸੇ ਸਿੰਘ ਦਾ ਪਤਾ ਕਰਨਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਗੰਗੂ ਬ੍ਰਾਹਮਣ ਮਿਲ ਗਿਆ ਤੇ ਕੁੰਮੇ ਮਾਸਕੀ ਤੇ ਗੰਗੂ ਬ੍ਰਾਹਮਣ ਨੂੰ ਆਪਣੇ ਨਾਲ ਲੈ ਆਂਦਾ। ਮਾਤਾ ਜੀ ਗੰਗੂ ਬ੍ਰਾਹਮਣ ਨੂੰ ਪਹਿਲਾਂ ਹੀ ਜਾਣਦੇ ਸੀ। ਗੰਗੂ ਬ੍ਰਾਹਮਣ ਗੁਰੂ ਘਰ ਵਿੱਚ ਰਸੋਈਆ ਸੀ, ਇਸ ਲਈ ਮਾਤਾ ਜੀ ਨੇ ਗੰਗੂ ਤੇ ਯਕੀਨ ਕਰਕੇ ਉਸ ਦੇ ਨਾਲ ਚਲੇ ਗਏ। ਇਹ 8 ਪੋਹ ਦੀ ਰਾਤ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਗੰਗੂ ਬ੍ਰਾਹਮਣ ਦੇ ਘਰ ਗੁਜ਼ਾਰੀ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।